ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦਰਬਾਰ ਸਜਿਆ ਹੋਇਆ ਸੀ ਤੇ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਨੇ ਬਚਨ ਆਖਿਆ ਵੀ ਸਾਹਿਬਜ਼ਾਦੇ ਨੂੰ ਬਚਨ ਆਖੋ ਬਾਹਰ ਹੀ ਰੁਕੇ। ਔਰ ਗੁਰੂ ਕਲਗੀਧਰ ਮਹਾਰਾਜ ਜੀ ਬਾਹਰ ਰੁਕ ਗਏ। ਮਾਤਾ ਗੁਜਰ ਕੌਰ ਹੈ, ਮਾਮਾ ਕਿਰਪਾਲ ਚੰਦ ਹੈ। ਗੁਰੂ ਤੇਗ ਬਹਾਦਰ ਸਾਹਿਬ ਸਿੰਘਾਸਨ ਤੋਂ ਉੱਠ ਕੇ ਬਾਹਰ ਦਰਬਾਰ ਤੇ ਆਪਣੇ ਪੁੱਤ ਨੂੰ ਗੋਦ ਵਿੱਚ ਨਹੀਂ ਲਿਆ, ਗਲਵੱਕੜੀ ਵਿੱਚ ਨਹੀਂ ਲਿਆ, ਪਹਿਲਾਂ ਇੱਕ ਬਚਨ ਆਖਿਆ। ਸਾਹਿਬ ਕਹਿਣ ਲੱਗੇ, ਪੁੱਤ, ਤੂੰ ਸਰੀਰਕ ਰੂਪ ਵਿੱਚ ਮੇਰੇ ਤੋਂ ਦੂਰ ਰਿਹਾ ਤੇ ਤੂੰ ਮੈਨੂੰ ਇਹ ਦੱਸਣਾ ਕਰ, ਕਿੰਨੀ ਅੰਮ੍ਰਿਤ ਗੁਰਬਾਣੀ ਤੂੰ ਜ਼ੁਬਾਨੀ ਕੰਠ ਕਰ ਲਈ ਹੈ? ਯਾਦ ਰੱਖੋ, ਇਹ ਇਤਿਹਾਸ ਵਿੱਚ ਜ਼ਿਕਰ ਹੈ, ਉਸ ਵੇਲੇ ਗੁਰੂ ਕਲਗੀਧਰ ਜੀ ਨੇ ਆਨੰਦ ਸਾਹਿਬ ਦੀ ਬਾਣੀ ਦਾ ਪਾਠ ਜ਼ੁਬਾਨੀ ਕੰਠ ਸੁਣਾਇਆ ਸੀ। ਔਰ ਜਦੋਂ ਬਚਨ ਸੁਣਾਏ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਪ੍ਰਸੰਨ ਹੋ ਕੇ ਬਚਨ ਆਖੇ ਸਨ। ਕਹਿਣ ਲੱਗੇ, ਅੱਜ ਤੋਂ ਬਾਅਦ ਮਾਖੋਵਾਲ ਦਾ ਨਾਮ ਬਦਲ ਕੇ, ਸਿੱਖ ਚੇਤਾ ਕਰਿਆ ਕਰਨਗੇ, ਇੱਥੇ ਪਿਓ ਪੁੱਤ ਦਾ ਮਿਲਾਪ ਬਾਅਦ ਵਿੱਚ ਹੁੰਦਾ ਹੈ, ਇੱਥੇ ਗੁਰੂ ਤੇ ਸਿੱਖ ਦਾ ਮਿਲਾਪ ਪਹਿਲਾਂ ਹੁੰਦਾ ਹੈ। ਹੁੰਦਾ ਤਾਂ ਹੈ ਜੇ ਵਿਚਕਾਰ ਬਾਣੀ ਹੈ। ਔਰ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਬਚਨ ਆਖੇ ਸਨ, ਇਹਦਾ ਮਾਖੋਵਾਲ ਤੋਂ ਨਾਮ ਬਦਲ ਕੇ ਅਨੰਦਪੁਰ ਸਾਹਿਬ ਰੱਖ ਦਿਓ।